ਇਹ ਅੱਜ ਸਾਡੀ ਜਿਹੜੀ ਬੜੇ ਲੰਬੇ ਸਮੇਂ ਤੋਂ ਲੋਹਗੜ੍ਹ ਦੇ ਵਿੱਚ ਮੰਗ ਸੀਗੀ, ਜਿਹੜੀ ਸਾਡੀ ਸੜਕ ਪਟਿਆਲਾ ਰੋਡ ਤੋਂ ਸਿਗਮਾ ਸਿਟੀ ਚੌਂਕ ਨੂੰ ਹੁੰਦੇ ਹੋਏ ਅੱਗੇ ਜਾਂਦੀ ਹੈ, ਉਹ ਸੜਕ ਦਾ ਜਿਹੜਾ ਕੰਮ ਹੈਗਾ ਉਹ ਅੱਜ ਅਸੀਂ ਸ਼ੁਰੂ ਕਰਵਾਇਆ, ਜਿਹੜਾ ਕਿ ਤਕਰੀਬਨ ਛੱਤੀ ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਇਹ ਸੜਕ ਹੈਗੀ ਹੈ ਇਹ ਬਣਾਈ ਜਾਣੀ ਹੈ ਮੁਕੰਮਲ ਕਰਕੇ, ਤਾਂ ਕਿ ਜਿੰਨੇ ਵੀ ਸਾਡੇ ਇੱਥੇ ਕਲੋਨੀਆਂ ਦੇ ਵਾਸੀ ਨੇ, ਪਿੰਡ ਦੇ ਵਾਸੀ ਨੇ, ਉਹਨਾਂ ਨੂੰ ਇਸ ਚੀਜ਼ ਦੀ ਜਿਹੜੀ ਸਹੂਲਤ ਆ ਉਹ ਦਿੱਤੀ ਜਾਵੇ। ਸੋ ਅੱਜ ਜਿਹੜਾ ਇਹ ਸੜਕ ਦਾ ਕੰਮ ਆ ਉਹ ਅਸੀਂ ਸ਼ੁਰੂ ਕਰਵਾਇਆ ਤਾਂ ਕਿ ਆਉਣ ਵਾਲੇ ਦਿਨਾਂ 'ਚ ਇਹਨੂੰ ਜਲਦ ਮੁਕੰਮਲ ਕਰਕੇ ਲੋਕਾਂ ਦੇ ਹਵਾਲੇ ਕੀਤਾ ਜਾਵੇ।
ਉਹਦੇ ਵਿੱਚ ਇੱਕ ਚੀਜ਼ ਦੇਖੀ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਜ਼ੀਰਕਪੁਰ ਦਾ ਵਿਕਾਸ ਕੁਝ ਰੁਕਿਆ ਰੁਕਿਆ ਜਿਹਾ ਲੱਗ ਰਿਹਾ।
ਦੇਖੋ, ਗੱਲ ਇਹ ਹੈ, ਤੁਸੀਂ ਕੁਝ ਦਿਨ ਪਹਿਲਾਂ ਵੀ ਦੇਖਿਆ ਹੋਣਾ ਵੀ ਜਿੱਥੇ ਕੋਈ ਕੰਮ ਜਿਹੜੇ ਪਿਛਲੇ ਸਮੇਂ ਤੋਂ ਚੱਲ ਰਹੇ ਸੀਗੇ ਉਹਨਾਂ ਨੂੰ ਮੁਕੰਮਲ ਕਰਕੇ ਜਦੋਂ ਸ਼ਹਿਰ ਦੇ ਹਵਾਲੇ ਕਰਨ ਦੀ ਗੱਲ ਆਉਂਦੀ ਹੈ, ਤੇ ਛੱਤ ਦਾ ਇੱਕ ਮਸਲਾ ਆਇਆ ਸੀਗਾ ਜਿਹਦੇ ਵਿੱਚ ਤੁਸੀਂ ਵੀ ਸਾਰਿਆਂ ਨੇ ਮੌਕੇ ਤੇ ਜਾ ਕੇ, ਸਾਡੇ ਸਾਰੇ ਪ੍ਰੈਸ ਦੇ ਭਾਈਚਾਰੇ ਨੇ ਜਾ ਕੇ ਦੇਖਿਆ ਬਈ ਜਿੱਥੇ ਬੋਰ ਕੰਪਲੀਟ ਹੋਇਆ ਤੇ ਉਹ ਪਿੰਡ ਨੂੰ ਪਾਣੀ ਦੇਣ ਵਾਸਤੇ ਸ਼ੁਰੂ ਕਰਵਾਇਆ, ਤੇ ਉੱਥੇ ਇੱਕ ਮਾੜੀ ਸੋਚ ਦੇ ਤਹਿਤ, ਮਾੜੀ ਰਾਜਨੀਤੀ ਦੇ ਤਹਿਤ ਉੱਥੋਂ ਦਾ ਜਿਹੜਾ ਕਨੈਕਸ਼ਨ ਸੀ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਨੇ, MLA ਆ, ਇਹਨਾਂ ਦੇ ਅਫਸਰਸ਼ਾਹੀ ਹੈ, ਉਹਨਾਂ ਨੇ ਕਨੈਕਸ਼ਨ ਜਿਹੜਾ ਉੱਥੋਂ ਮੀਟਰ ਤਰਵਾ ਲਿਆ ਗਿਆ। ਤੇ ਜਦੋਂ ਪਿੰਡ ਵਾਸੀਆਂ ਵੱਲੋਂ ਇਹਦੇ ਵਿਰੁੱਧ ਗੱਲ ਚੱਕੀ ਗਈ ਤੇ ਪ੍ਰੈਸ ਨੇ ਜਦੋਂ ਉਸ ਚੀਜ਼ ਨੂੰ ਕਵਰ ਕੀਤਾ ਤੇ ਪੰਦਰਾਂ ਮਿੰਟਾਂ ਦੇ ਵਿੱਚ ਉਹ ਮੀਟਰ ਜਿਹੜਾ ਉੱਥੇ ਵਾਪਸ ਪਹੁੰਚ ਗਿਆ ਤੇ ਉਹ ਲੱਗਿਆ ਗਿਆ। ਉਵੇਂ ਹਰ ਇੱਕ ਚੀਜ਼ ਦੇ ਵਿੱਚ ਅੜਚਨਾਂ ਅੜਾਉਣੀਆਂ, ਅਫਸਰਸ਼ਾਹੀ ਦੇ ਵੱਲੋਂ ਹਰ ਇੱਕ ਚੀਜ਼ ਦੇ ਵਿੱਚ ਡਿਲੇ ਕਰਨੀ, ਸਿਰਫ ਇਸ ਚੀਜ਼ ਕਰਕੇ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹ ਆ ਕੇ ਉਸ ਚੀਜ਼ ਦੀ ਜਿਹੜੀ ਵਾਹ ਵਾਹੀ ਖੱਟ ਸਕਣ। ਉਹਨਾਂ ਨੂੰ ਇਹ ਨਹੀਂ ਨਜ਼ਰ ਆਉਂਦਾ ਵੀ ਜਿਹੜੇ ਕੰਮ ਇਹ ਸ਼ਹਿਰ ਦੇ ਉਹ ਹੋਣੇ ਚਾਹੀਦੇ ਆ। ਸਿਆਸੀ ਲਾਹਾ ਉਸ ਚੀਜ਼ ਦਾ ਲੈਣਾ ਚਾਹੀਦਾ ਜਿਹਦੇ ਵਿੱਚ ਕਿਸੇ ਦਾ ਕੋਈ ਯੋਗਦਾਨ ਹੋਵੇ। ਜਦੋਂ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਦੋ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਤੇ ਦੋ ਮਹੀਨਿਆਂ ਦੇ ਵਿੱਚ ਤੁਸੀਂ ਲੋਕਾਂ ਦੇ ਨਾਲ ਉਹ ਹਾਲਾਤ ਕਰਤੇ ਬਈ ਇੱਕ ਸਿਆਸੀ ਲਾਹਾ ਲੈਣ ਦੇ ਲਈ ਲੋਕਾਂ ਨੂੰ ਜੇ ਕੋਈ ਸਹੂਲਤ ਦੇਣ ਦੀ ਕੋਸ਼ਿਸ਼ ਵੀ ਕਰਦੇ ਤਾਂ ਉਹਦੇ ਵਿੱਚ ਅੜਚਣਾ ਫਸਾਉਂਦੇ ਆ। ਤੇ ਜੋ ਅੱਜ ਹਾਲਾਤ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾਤੇ ਆ, ਸ਼ਰੇਆਮ ਦਿਨ ਦਿਹਾੜੇ ਨੌਜਵਾਨਾਂ ਦੇ ਕਤਲ ਹੋ ਰਹੇ ਆ। ਤੁਸੀਂ ਦੇਖਿਆ ਪਿਛਲੇ ਦਿਨਾਂ 'ਚ ਸਿੱਧੂ ਮੂਸੇਵਾਲਾ ਸਾਹਿਬ, ਉਹਨਾਂ ਦਾ ਜਿਵੇਂ ਕਤਲ ਕੀਤਾ ਗਿਆ, ਉਹਦੇ ਤੋਂ ਬਾਅਦ ਲਗਾਤਾਰ ਰੋਜ਼ ਇੱਕ ਇੱਕ ਵਾਰਦਾਤ ਇਹੋ ਜਿਹੀ ਹੋ ਰਹੀ ਹੈ। ਕਿਤੇ ਮੈਂ ਅੱਜ ਸਵੇਰੇ ਨਿਊਜ਼ 'ਚ ਦੇਖਿਆ ਵੀ ਇੱਕ ਨਗਰ ਕੌਂਸਲ ਦਾ ਪ੍ਰਧਾਨ ਕਾਂਗਰਸ ਦਾ ਹੋਣ ਦੇ ਨਾਤੇ ਰਾਤ ਉਹਨਾਂ ਦੀ ਗੱਡੀਆਂ ਤੇ ਵੀ ਗੋਲੀਆਂ ਚਲਾਈਆਂ ਗਈਆਂ। ਸੋ ਇਹ ਜਿਹੇ ਹਾਲਾਤ ਤੋਂ ਪੰਜਾਬ ਦੇ ਵਿੱਚ ਇਹਨਾਂ ਨੇ ਬਣਾਤੇ, ਮੈਂ ਸਮਝਦਾ ਲੋਕਾਂ ਦਾ ਇਹਨਾਂ ਤੋਂ ਮੋਹ ਭੰਗ ਹੋ ਚੁੱਕਿਆ ਤੇ ਬਹੁਤ ਛੇਤੀ ਇਹ ਚੀਜ਼ਾਂ ਇਹਨਾਂ ਦੇ ਸਾਹਮਣੇ ਵੀ ਆਉਣੀਆਂ। ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਬਈ ਤੁਸੀਂ ਲੋਕਾਂ ਨੂੰ ਮਜਬੂਰ ਨਾ ਕਰੋ, ਜਿੱਥੇ ਕੋਈ ਸਹੂਲਤ ਕਿਸੇ ਨੂੰ ਮਿਲਦੀ ਹੈ, ਜਿਹੜੇ ਕੰਮ ਕਰਨ ਵਾਲੇ ਆ ਉਹਨਾਂ ਦੇ ਵੱਲ ਧਿਆਨ ਦਿਓ, ਪੰਜਾਬ ਦਾ ਧਿਆਨ ਦਿਓ।
ਲਾਅ ਐਂਡ ਆਰਡਰ ਵੱਲ ਧਿਆਨ ਦਿਓ। ਜ਼ਿਲ੍ਹੇ ਦੇ ਵਿੱਚ ਇਹੋ ਜਿਹੀ ਸਥਿਤੀ ਲਾਅ ਐਂਡ ਆਰਡਰ ਦੀ ਬਣੀ ਹੋਈ ਹੈ ਜਿਹਦੇ ਵਿੱਚ ਲੋਕ ਅੱਜ ਘਰੋਂ ਨਿਕਲਣ ਲੱਗੇ ਡਰਦੇ ਆ, ਤੇ ਤੁਸੀਂ ਸਿਰਫ ਇੱਕ ਆਪਣੀ ਸਿਆਸੀ ਰੋਟੀ ਸੇਕਣ ਦੇ ਲਈ ਜੇ ਕਿਤੇ ਕੋਈ ਵਿਕਾਸ ਦੇ ਕੰਮ ਨਗਰ ਕੌਂਸਲ ਵੱਲੋਂ ਕੀਤੇ ਜਾਂਦੇ, ਉਹਦੇ ਵਿੱਚ ਆਪਦੀਆਂ ਅੜਚਨਾਂ ਫਸਾਉਣੀਆਂ ਬੰਦ ਕਰਨੀਆਂ ਚਾਹੀਦੀਆਂ ਤੇ ਜੇ ਕੋਈ ਚੰਗਾ ਕੰਮ ਹੁੰਦਾ ਉਹਦਾ ਸਾਥ ਦੇਣਾ ਚਾਹੀਦਾ। ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਕੰਮ ਬੰਦ ਕਰ ਦੇਣ। ਜਿਹੜੇ ਕੰਮ ਸ਼ਹਿਰ ਦੇ ਭਲੇ ਦੇ ਲਈ ਹੁੰਦੇ ਆ ਉਹਨਾਂ ਨੂੰ ਹੋਣ ਦੇਣ, ਤੇ ਜੇ ਕਿਤੇ ਇਹੋ ਜਿਹੀਆਂ ਰੁਕਾਵਟਾਂ ਕਰਨਗੇ ਤਾਂ ਫਿਰ ਉਸ ਚੀਜ਼ ਦਾ ਜਿਹੜਾ ਖਮਿਆਜਾ ਮੈਂ ਸਮਝਦਾ ਇਹਨਾਂ ਨੂੰ ਭੁਗਤਣਾ ਪਏਗਾ।
ਸ਼ਹਿਰ ਦੇ ਵਿੱਚ ਨਜਾਇਜ਼ ਉਸਾਰੀਆਂ ਦਾ ਮਸਲਾ ਬਹੁਤ ਭਖ ਰਿਹਾ, ਕੀ ਕਹਿੰਦੇ ਤੁਸੀਂ ਇਸ ਬਾਰੇ?
ਦੇਖੋ, ਮੈਂ ਸਮਝਦਾ ਵੀ ਜਿੱਥੇ ਕੋਈ ਇਹੋ ਜਿਹੀ ਗਲਤ ਕੰਮ ਹੁੰਦਾ, ਉਸ ਚੀਜ਼ ਦੇ ਉੱਤੇ ਡਟ ਕੇ ਵਿਰੋਧ ਵੀ ਕਰਨਾ ਚਾਹੀਦਾ। ਸਾਡੇ ਕੋਲੇ ਕੁਝ ਇੱਥੇ ਕਲੋਨੀ ਦੇ ਵਾਸੀ ਆਏ ਜਿਹੜੇ ਕਿਤੇ ਕੋਈ ਕਿਸੇ ਨੇ ਗਲਤ ਕੋਈ ਨਕਸ਼ੇ ਪਹਿਲਾਂ ਕਹਿੰਦੇ ਪਤਾ ਨਹੀਂ ਪਾਸ ਹੋਏ ਕਿ ਨਹੀਂ ਹੋਏ, ਤੇ ਗਲਤ ਉਸਾਰੀਆਂ ਸੜਕ ਦੇ ਉੱਪਰ ਕੀਤੀਆਂ ਜਾ ਰਹੀਆਂ ਸੀ, ਉਹਦਾ ਰੋਕਿਆ ਗਿਆ, ਲੋਕਾਂ ਵੱਲੋਂ ਵਿਰੋਧ ਵੀ ਕੀਤਾ ਗਿਆ, ਤੁਸੀਂ ਉਸ ਚੀਜ਼ ਨੂੰ ਕਵਰ ਵੀ ਕੀਤਾ ਤੇ ਉਸ ਚੀਜ਼ ਦਾ ਅਧਿਕਾਰੀਆਂ ਕੋਲੇ ਕੋਈ ਜਵਾਬ ਨਹੀਂ। ਜਿੱਥੇ ਕੋਈ ਇਹੋ ਜਿਹੀ ਗਲਤ ਹੁੰਦੀ ਹੈ ਤਾਂ ਮੈਂ ਸਮਝਦਾ ਉਸ ਗੱਲ ਦੇ ਉੱਤੇ ਸਾਰਿਆਂ ਨੂੰ ਇਕੱਠੇ ਹੋ ਕੇ ਸ਼ਹਿਰ ਦੇ ਭਲੇ ਦੇ ਲਈ ਲੜਾਈ ਲੜਨੀ ਚਾਹੀਦੀ ਹੈ, ਤੇ ਜੇ ਸਹੀ ਹੈ ਤਾਂ ਉਹਦਾ ਸਾਥ ਦੇਣਾ ਚਾਹੀਦਾ ਤੇ ਜੇ ਗਲਤ ਹੈ ਤਾਂ ਉਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ।
ਇੱਕ ਅਕਾਲੀ ਦਲ ਤੋਂ ਐਮਸੀ ਹੋ, ਕੀ ਲੱਗਦਾ ਵਿਕਾਸ ਕਾਰਜ ਵਾਕਿਆ ਰੁਕੇ ਹੋਏ ਆ ਜ਼ੀਰਕਪੁਰ ਦੇ ਹੁਣ?
ਬਿਲਕੁਲ ਜੀ, ਵਿਕਾਸ ਕਾਰਜ ਤੁਹਾਡੇ ਸਾਹਮਣੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਆ ਸੜਕ ਹੀ ਹੈ, ਕਾਫੀ ਲੰਬੇ ਸਮੇਂ ਤੋਂ ਇਹ ਪੈਂਡਿੰਗ ਪਈ ਸੀਗੀ, ਜਿਹਦੀ ਚਲੋ ਪਿੱਛੇ ਜੀ ਟੈਂਡਰ ਹੋਏ। ਮੈਂ ਅਫਸਰ ਸਾਹਿਬਾਨ ਨੂੰ, ਪ੍ਰਧਾਨ ਜੀ ਨੂੰ ਵੀ ਬੇਨਤੀ ਕਰੀ, ਸਾਰਿਆਂ ਨੂੰ ਵੀ ਜਿਹੜੀ ਸੜਕਾਂ ਲੋੜ ਦੀਆਂ ਸਾਰੀਆਂ ਵੀ ਇਹਨਾਂ ਨੂੰ ਬਣਾਇਆ ਜਾਏ, ਜਿਹੜੀ ਲੋਕਾਂ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਹੈ। ਤੇ ਘੱਟੋ ਘੱਟ ਮੇਰੇ ਵਾਰਡ ਦੇ ਦੋ ਢਾਈ ਕਰੋੜ ਦੇ ਕੰਮ ਪੈਂਡਿੰਗ ਹੈ ਇਸ ਸੜਕਾਂ ਦੇ ਹੋ ਗਏ, ਕਿਤੇ ਜਿੰਮ ਹੈਗੇ ਆ, ਹੋਰ ਹੈਗੇ ਸਾਰੇ।
ਇਹਨੂੰ ਤੁਸੀਂ ਆਮ ਆਦਮੀ ਪਾਰਟੀ ਨੂੰ ਦੋਸ਼ੀ ਠਹਿਰਾਉਂਦੇ ਇਹਦੇ ਵਿੱਚ?
ਦੇਖੋ, ਮੈਂ ਆਪਾਂ ਇਸ ਰਾਜਨੀਤੀ 'ਚ ਨਹੀਂ ਪੈਣਾ ਵੀ ਇਹ ਕੰਮ ਉਹਨੇ ਨਹੀਂ ਰੋਕਿਆ ਹੈਗਾ, ਵੀ ਸਾਨੂੰ ਤਾਂ ਡਿਵੈਲਪਮੈਂਟ ਨਾਲ ਮੁੱਦਾ ਹੈ। ਹੁਣ ਕੱਲ੍ਹ ਰਾਤ ਵੀ ਜਦੋਂ ਸੜਕ ਦਾ ਕੰਮ ਸ਼ੁਰੂ ਹੋਣਾ ਸੀਗਾ, ਪ੍ਰਧਾਨ ਜੀ ਦਾ ਫੋਨ ਆਇਆ ਵੀ ਆਪਾਂ ਕੱਲ੍ਹ ਸ਼ੁਰੂ ਕਰਾਉਣਾ ਹੈਗਾ, ਵੀ ਤੁਸੀਂ ਉੱਥੇ ਆਉਣਾ। ਅਸੀਂ ਆ ਗਿਆ, ਪਰ ਸਾਡੇ ਵਾਰਡ ਦੇ ਕੰਮ ਹੋਣੇ ਚਾਹੀਦੇ ਆ।
ਤੁਹਾਨੂੰ ਲੱਗਦਾ ਜੀ ਹੁਣ ਇਹ ਕੰਮ ਪੂਰਾ ਹੋਊਗਾ ਜਾਂ ਦੁਬਾਰੇ ਫੇਰ ਇਹ ਪਹਿਲਾਂ ਜਿਸ ਤਰ੍ਹਾਂ ਰੋਕੇ ਆ ਕੰਮ, ਇਹਨਾਂ ਨੂੰ ਵੀ ਰੋਕਿਆ ਜਾਏਗਾ?
ਰਾਜਨੀਤੀ ਆਊਗੀ ਇਹਦੇ 'ਚ?
ਫਿਰ ਤੁਹਾਡੀ ਕਿਆ ਰਣਨੀਤੀ ਹੋਊਗੀ, ਇਸ ਤੋਂ ਬਾਅਦ ਕਿਆ ਕਰੋਗੇ ਤੁਸੀਂ?
ਚਲੋ ਦੇਖਾਂਗੇ, ਜਦੋਂ ਰੁਕੇਗਾ ਫਿਰ ਦੇਖਾਂਗੇ। ਵੈਸੇ ਤਾਂ ਲੱਗ ਜਾਏਗਾ ਸਿਰੇ, ਕੋਈ ਲੱਗਦੀ ਨਹੀਂ ਮੈਨੂੰ ਇਹੋ ਜਿਹੀ ਗੱਲ ਵੀ ਰੁਕੇਗਾ, ਉਹ ਫਿਰ ਦੇਖਾਂਗੇ।
ਅੱਛਾ।